ਇਹਨਾਂ ਨੂੰ ਉਹ ਜਿਹੜੀ ਮੁਖਬਰੀ ਹੋਈ ਸੀ, ਉਹਦੇ ਤੇ ਜਦੋਂ ਇਹਨਾਂ ਨੇ ਕਾਰਵਾਈ ਕੀਤੀ ਤਾਂ ਇੱਥੇ ਸੈਲੀਬ੍ਰੇਸ਼ਨ ਮਾਲ ਹੈ, ਠੀਕ ਹੈ ਜੀ, ਆਪਣੇ ਜੀਟੀ ਰੋਡ ਤੇ, ਤੇ ਉੱਥੇ ਇਹਦੀ ਇਨਫੋਰਮੇਸ਼ਨ ਸੀਗੀ, ਜਿਹਦੇ ਮੁਤਾਬਕ ਫਿਰ ਇਹਨਾਂ ਨੇ ਇੱਕ ਜਿਹੜੀ ਸਵਿਫਟ ਰੰਗ ਚਿੱਟਾ ਗੱਡੀ, ਉਹਦਾ ਨੰਬਰ ਸੀ PV 37 6234। ਇਹ ਗੱਡੀ ਜਿਹੜੀ ਹੈਗੀ, ਜਿਹਦੇ ਵਿੱਚ ਇੱਕ ਔਰਤ ਤੇ ਇੱਕ ਸ਼ਖਸ, ਹੁਣ ਪਤਾ ਲੱਗਿਆ ਕਿ ਉਹਨਾਂ ਦਾ ਰਿਸ਼ਤਾ ਆਪਸ ਵਿੱਚ ਭਤੀਜਾ ਤੇ ਕੀ ਹੁੰਦਾ ਹੈ, ਭੂਆ ਭਤੀਜੇ ਦਾ ਕੋਈ ਰਿਸ਼ਤਾ ਹੈ, ਬਾਕੀ ਪਤਾ ਨਹੀਂ ਹੁਣ ਸਕੇ ਜਾਂ ਕਿਵੇਂ ਹੈ। ਇਹ ਜਿਹੜੀ ਔਰਤ ਹੈ, ਇਹਦੇ ਤੇ ਪੁਰਾਣਾ ਮੁਕੱਦਮਾ, ਇਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਕੱਢਿਆ ਸੀ ਹੁਸ਼ਿਆਰਪੁਰ ਚ, ਇਹਦੇ ਤੇ 2012 ਚ ਇੱਕ ਪਰਚਾ ਦਰਜ ਹੋਇਆ ਸੀ। ਇਹਦੀ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ, ਇਹਦੇ ਚ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੀ ਸੀਆਈਏ ਨੂੰ, ਜਦੋਂ 150 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਔਰ ਇਹਨਾਂ ਨੇ ਜਦੋਂ ਪੁਲਿਸ ਇਹਨਾਂ ਨੂੰ ਫੜਨ ਲੱਗੀ, ਇਹਨਾਂ ਨੇ ਗੱਡੀ ਭਜਾਈ ਔਰ ਈਵਨ ਸਾਡੀ ਪੁਲਿਸ ਤੇ ਇਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਪੁਲਿਸ ਨੇ ਬੜਾ ਦਲੇਰੀ ਦੇ ਨਾਲ ਕੰਮ ਕੀਤਾ ਹੈ। ਸਾਡੇ ਆ ਲੜਕੀ ਪਿੱਛੇ ਖੜੀ ਹੈ, ਉਹ ਲੇਡੀ ਵੀ ਫੜਨੀ ਸੀਗੀ ਬੜਾ ਬਹਾਦਰੀ ਦੇ ਨਾਲ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਵੀ ਸੀਆਈਏ ਦੀ ਸਾਡੇ ਦੀ ਬੜੀ ਵਧੀਆ ਰਿਕਵਰੀ ਹੈ। ਇਹਦੇ ਚ ਬਕਾਇਦਾ ਅੱਗੇ ਡੂੰਘਾਈ ਚ ਇਹਦੀ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ, ਇਹਦੇ ਚ ਵੀ ਅਸੀਂ ਕੁਛ ਨਾ ਕੁਛ ਹੋਰ ਵਧੀਆ ਰਿਕਵਰੀ ਹੋਏਗੀ, ਲੇਕਿਨ 150 ਗ੍ਰਾਮ ਜਿਹੜੀ ਹੈ ਉਹ ਵੀ ਬਹੁਤ ਵਧੀਆ ਰਿਕਵਰੀ ਹੈ।
ਇਹਦੇ ਵਿੱਚ ਸਰ ਕੌਣ-ਕੌਣ ਸ਼ਾਮਲ ਨੇ ਜਿਹੜਾ 150 ਗ੍ਰਾਮ ਦੇ ਵਿੱਚ ਫੜੇ ਗਏ ਨੇ?
ਇਹਨਾਂ ਦੇ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜੀ। ਇਹਦੇ ਵਿੱਚ ਜਿਹੜੀ ਤਾਂ ਉਹ ਔਰਤ ਹੈ, ਉਹਦਾ ਨਾਮ ਹੈਗਾ ਸੰਦੀਪ ਕੌਰ। ਇਹਦਾ ਪਿੰਡ ਹੈ ਸਰਿਆਲਾ, ਗੜ੍ਹਸ਼ੰਕਰ ਤਹਿਸੀਲ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਚੱਬੇਵਾਲ ਜਿਹੜਾ ਇਹਨਾਂ ਦਾ ਥਾਣਾ ਹੈ ਜੀ। ਤੇ ਜਿਹੜਾ ਇਹਦੇ ਨਾਲ ਲੜਕਾ ਹੈ ਉਹ ਜਤਨ ਭਾਨੀਆ, ਉਹਦਾ ਪਿੰਡ ਹੈਗਾ ਜੀ ਗੰਨਾ, ਤੁਹਾਨੂੰ ਪਤਾ ਹੀ ਹੈ, ਇਹ ਵੀ ਬੜਾ ਫਿਲੌਰ ਦੇ ਕੋਲ ਬਦਨਾਮ ਜਿਹਾ ਪਿੰਡ ਹੈ, ਤੇ ਇਹ ਉੱਥੋਂ ਦਾ ਹੈ ਲੜਕਾ।
ਕਿੰਨੇ ਦਿਨ ਦਾ ਰਿਮਾਂਡ ਹੈ ਇਹਨਾਂ ਦਾ?
ਇਹ ਸਾਡੇ ਕੋਲ ਰਿਮਾਂਡ ਤੇ ਚੱਲ ਰਹੇ ਆ, 3 ਦਿਨ ਦਾ ਰਿਮਾਂਡ ਹੈ ਇਹਨਾਂ ਦਾ ਲਿਆ ਹੋਇਆ ਸੀ ਤੇ ਅੱਗੇ ਫਰਦਰ ਦੇਖਦੇ
ਜਿੱਥੋਂ ਇਹ ਲੈ ਕੇ ਆਂਦੇ ਸੀ, ਕੋਈ ਨੈਟਵਰਕ ਦਾ ਪਤਾ ਲੱਗਿਆ ਜੀ ਇਹਨਾਂ ਦਾ?
ਯੈਸ, ਉਹ ਵੀ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਅਸੀਂ ਬਹੁਤ ਡੂੰਘਾਈ ਦੇ ਨਾਲ ਚੱਲ ਰਹੀ ਹੈ ਸਾਡੀ ਤਫਤੀਸ਼। ਉਹ ਵੀ ਕੁਝ ਵਜ੍ਹਾ ਦੇ ਨਾਲ ਆਪਾਂ ਉਹਨਾਂ ਦੇ ਅਜੇ ਨਾਮ ਨਹੀਂ ਤੁਹਾਨੂੰ ਡਿਸਕਲੋਜ਼ ਕਰ ਸਕਦੇ, ਲੇਕਿਨ ਜਦੋਂ ਜਦੋਂ ਇਹਦੇ 'ਚ ਕੋਈ ਅੱਗੇ ਅਰੈਸਟ ਹੋਏਗੀ ਜਾਂ ਬਰਾਮਦਗੀ ਹੋਏਗੀ, ਉਹ ਵੀ ਤੁਹਾਨੂੰ ਦੱਸਿਆ ਜਾਏਗਾ।
ਸਰ, ਕੀ ਇਹ ਖੰਨੇ ਸਪਲਾਈ ਕਰਨ ਆਏ ਸੀ ਸਮਾਨ ਜਾਂ?
ਬਿਲਕੁਲ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜਾ ਉਹ ਪੈਲੇਸ ਹੈ ਜਿੱਥੋਂ ਆਪਾਂ ਕੀਤਾ ਹੈ, ਉੱਥੇ ਆਲੇ ਦੁਆਲੇ ਇਹਨਾਂ ਨੂੰ ਕੋਈ ਜਿਵੇਂ ਜਿਹੜੇ ਕਸਟਮਰਸ ਵਗੈਰਾ ਹੈਗਾ, ਇਹਨਾਂ ਨੇ ਟਾਈਮ ਦਿੱਤਾ ਹੋਣਾ ਹੈਗਾ ਜਾਂ ਕਿਵੇਂ ਵੀ ਹੈ, ਉਹ ਅਸੀਂ ਚੱਲ ਰਿਹਾ ਸਾਡਾ ਤਫਤੀਸ਼ ਜਿਹੜੀ ਹੈ, ਉਹ ਸਾਰਾ ਕਰਾਂਗੇ ਅਸੀਂ।
ਸਰ, ਉਮਰ ਕਿੰਨੀ ਹੈ ਜੀ ਇਹਨਾਂ ਦੀ?
ਉਮਰ ਇਹਦੀ ਲੇਡੀ ਦੀ ਹੈਗੀ ਹੈ ਕੋਈ 40 ਕੁ ਸਾਲ ਦੀ, 35 40 ਸਾਲ ਦੀ ਇਹਦੀ ਉਮਰ ਹੈਗੀ। ਲੜਕਾ ਜਿਹੜਾ ਉਹ ਛੋਟਾ ਹੈ, ਉਹ ਤਾਂ ਮੈਂ ਕਿੰਨੇ 20 27 ਸਾਲ ਦਾ, 25 ਸਾਲ ਦਾ, 25 27 ਸਾਲ ਦਾ ਲੜਕਾ।
ਕਿੰਨੇ ਸਮੇਂ ਤੋਂ ਸਰ ਇਹਨਾਂ ਦਾ ਜਿਹੜਾ ਚੱਲ ਰਿਹਾ?
ਮੈਂ ਤੁਹਾਨੂੰ ਦੱਸਿਆ, ਤੁਸੀਂ ਦੇਖੋ ਕਿ ਔਰਤ ਤੇ 2012 ਦਾ ਪੁਰਾਣਾ ਮੁਕੱਦਮਾ ਹੀ ਹੈ। ਅੱਜ ਦੇਖੋ ਨਾ ਕਿੰਨੇ ਸਾਲ ਹੋ ਗਏ, ਇਹਦਾ ਮਤਲਬ ਕਦੋਂ ਦੀ ਇਨਵੋਲਵ ਹੋਈ ਕਿ ਇਹ ਹੁਣ ਸਾਰਾ ਅੱਗੇ ਤਫਤੀਸ਼ ਦਾ ਪਾਰਟ ਹੈਗਾ।
ਸਰ, ਲੜਕੇ ਤੇ ਵੀ ਕੋਈ ਮਾਮਲਾ ਦਰਜ ਹੋਇਆ?
ਲੜਕੇ ਤੇ ਵੀ ਹੈਗਾ ਜੀ, ਹੈ, ਲੜਕੇ ਤੇ ਵੀ ਮੁਕੱਦਮਾ ਦਰਜ ਹੈ। ਉਹਦੇ ਵਿੱਚ ਵੀ ਇੱਕ 2021 ਦੇ ਵਿੱਚ ਥਾਣਾ ਫਿਲੌਰ ਪਰਚਾ ਦਰਜ ਹੈਗਾ ਉਹਦੇ ਤੇ ਵੀ।